ਤੇ ਤੁਸੀਂ ਲੋਕਾਂ ਨੂੰ ਖੱਜਲ ਕਰੋਗੇ ਵੀ ਭਾਈ ਅਸੀਂ ਤਾਂ ਸ਼ੁੱਕਰਵਾਰ ਤੱਕ ਹੜਤਾਲ ਦੇ ਉੱਤੇ ਆ, ਤੇ ਫਿਰ ਤੁਹਾਡੀ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਭਗਵੰਤ ਮਾਨ ਨੇ ਸਟੈਂਡ ਚੰਗਾ ਲਿਆ, ਇਸ ਸਟੈਂਡ ਦੀ ਸਿਫਤ ਕਰਨੀ ਬਣਦੀ ਹੈ ਵੀ ਤਹਿਸੀਲਦਾਰ ਜਿਹੜੇ ਕਿ ਸਮੂਹਕ ਛੁੱਟੀ ਦੇ ਉੱਤੇ ਗਏ ਆ, ਉਹਨਾਂ ਨੂੰ ਸਮੂਹਕ ਛੁੱਟੀ ਦੀਆਂ ਮੁਬਾਰਕਾਂ ਤੇ ਵੱਖ-ਵੱਖ ਤਹਿਸੀਲਦਾਰਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਗਈ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ। ਪੰਜਾਬ ਦੇ ਵਿੱਚ ਵਿਜੀਲੈਂਸ ਬਿਊਰੋ ਦੀ ਕਾਰਵਾਈ ਦੇ ਵਿਰੋਧ ਵਿੱਚ ਤਹਿਸੀਲਦਾਰ ਸਮੂਹਕ ਛੁੱਟੀ ਤੇ ਚਲੇ ਗਏ ਸਨ। ਉਹਨਾਂ ਨੇ ਸ਼ੁੱਕਰਵਾਰ ਤੱਕ ਕੰਮ ਨਾ ਕਰਨ ਦਾ ਫੈਸਲਾ ਕੀਤਾ। ਇਸ ਮਾਮਲੇ ਦੇ ਵਿੱਚ ਭਗਵੰਤ ਮਾਨ ਐਕਸ਼ਨ ਮੋਡ ਦੇ ਵਿੱਚ ਆਏ ਤੇ ਚੇਤਾਵਨੀ ਦਿੱਤੀ ਸੀ ਤਹਿਸੀਲਦਾਰਾਂ ਨੂੰ ਕਿ 5 ਵਜੇ ਤੱਕ ਜਾਂ ਤਾਂ ਉਹ ਆਪਦੇ ਕੰਮ ਤੇ ਵਾਪਸ ਪਰਤ ਆਉਣ ਜਾਂ ਫਿਰ ਉਹਨਾਂ ਨੂੰ ਬਰਖਾਸਤ ਕਰ ਦਿੱਤਾ ਜਾਏਗਾ। ਮੁੱਖ ਮੰਤਰੀ ਨੇ ਆਪਣੇ ਆਦੇਸ਼ ਵਿੱਚ ਕਿਹਾ, ਜੇ ਕੋਈ ਅਧਿਕਾਰੀ ਆਪਣੀ ਡਿਊਟੀ ਦੇ ਉੱਤੇ ਨਹੀਂ ਮੁੜਦਾ ਤਾਂ ਦਸਤਾਵੇਜ਼ਾਂ ਦੀ ਰਜਿਸਟਰੀ ਦੀ ਜ਼ਿੰਮੇਵਾਰੀ ਨਹੀਂ ਨਿਭਾਉਂਦਾ ਤਾਂ ਉਹਨੂੰ ਬਰਖਾਸਤ ਕਰ ਦਿੱਤਾ ਜਾਏਗਾ। ਸਰਕਾਰ ਨੇ ਕਿਹਾ ਕਿ ਹੜਤਾਲ ਤੇ ਸਮੂਹਕ ਛੁੱਟੀ ਦਾ ਫੈਸਲਾ ਜ਼ਬਰਦਸਤੀ ਤੇ ਬਲੈਕਮੇਲਿੰਗ ਸਮਾਨ ਹੈ, ਜਿਹਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਹਾਲਾਂਕਿ ਸਮਾਂ ਸੀਮਾ ਪੂਰੀ ਹੋਣ ਤੋਂ ਪਹਿਲਾਂ ਹੀ ਕਈ ਜ਼ਿਲ੍ਹਿਆਂ ਦੇ ਵਿੱਚ ਅਧਿਕਾਰੀ ਕੰਮ ਤੇ ਪਰਤ ਆਏ। ਇਹਦੇ ਵਿੱਚ ਮੋਹਾਲੀ, ਸੰਗਰੂਰ, ਮੋਗਾ ਤੇ ਕਈ ਹੋਰ ਥਾਵਾਂ ਦੇ ਅਧਿਕਾਰੀ ਸ਼ਾਮਲ ਨੇ। ਮੁੱਖ ਮੰਤਰੀ ਨੇ ਕਿਹਾ ਸੀ ਕਿ ਲੋਕ ਤੈਅ ਕਰਨਗੇ ਕਿ ਛੁੱਟੀ ਤੋਂ ਬਾਅਦ ਇਹ ਕਿੱਥੇ ਜੁਆਇਨ ਕਰਨਗੇ। ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਸਖਤ ਸਟੈਂਡ ਲਿਆ ਗਿਆ। ਇਹਦੀ ਅਸੀਂ ਸਿਫਤ ਸੱਚੀ-ਮੁੱਚੀ ਕਰਦੇ ਹਾਂ ਵੀ ਜੇ ਮੰਨ ਲਓ ਸ਼ੁੱਕਰਵਾਰ ਤੱਕ ਰਜਿਸਟਰੀਆਂ ਦਾ ਕੰਮ ਨਾ ਹੁੰਦਾ ਤਾਂ ਦੁਖੀ ਕਿਹਨੇ ਹੋਣਾ ਸੀ? ਆਮ ਲੋਕਾਂ ਨੇ। ਇਸ ਮੁਸ਼ਕਲ ਦੇ ਵਿੱਚੋਂ ਆਮ ਲੋਕਾਂ ਨੂੰ ਕੱਢਿਆ ਗਿਆ, ਇਹਦੇ ਲਈ ਧੰਨਵਾਦ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਗੱਲ ਦੋ ਟੁੱਕ ਕਹਿ ਦਿੱਤੀ ਗਈ ਸੀ, ਕਿਉਂਕਿ ਖਰੜ ਦੀ ਤਹਿਸੀਲ ਦੇ ਵਿੱਚ ਗਏ। ਉਹਨਾਂ ਨੇ ਕਿਹਾ ਜੀ ਕਿ ਬਲੈਕਮੇਲ ਨਹੀਂ ਕਰਨ ਦਿਆਂਗੇ। ਜੇਕਰ 2, 3, 4 ਅਧਿਕਾਰੀਆਂ ਦੇ ਉੱਤੇ ਜਿਹੜੇ ਕਿ ਵਿਜੀਲੈਂਸ ਦੇ ਨਿਸ਼ਾਨੇ ਦੇ ਉੱਤੇ ਆਏ, ਜਿਨ੍ਹਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ, ਉਹਨਾਂ ਆਪਣੇ ਭ੍ਰਿਸ਼ਟ ਸਾਥੀਆਂ ਦੇ ਪੱਖ ਦੇ ਵਿੱਚ, ਹੱਕ ਦੇ ਵਿੱਚ ਆ ਕੇ ਤੇ ਤੁਸੀਂ ਲੋਕਾਂ ਨੂੰ ਖੱਜਲ ਕਰੋਗੇ ਵੀ ਭਾਈ ਅਸੀਂ ਤਾਂ ਸ਼ੁੱਕਰਵਾਰ ਤੱਕ ਹੜਤਾਲ ਦੇ ਉੱਤੇ ਆ, ਤੇ ਫਿਰ ਤੁਹਾਡੀ ਇਹ ਗੱਲ ਬਰਦਾਸ਼ਤ ਨਹੀਂ ਕੀਤੀ ਜਾਊਗੀ। ਭਗਵੰਤ ਮਾਨ ਨੇ ਦੋ ਟੁੱਕ ਇਹ ਗੱਲ ਕਹੀ ਸੀ ਕਿ ਸਾਡੇ ਕੋਲੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਕਿ ਕੁਆਲੀਫਾਈਡ ਵੀ ਆ, ਜਿਨ੍ਹਾਂ ਦੇ ਕੋਲੇ ਸਾਰੇ ਤਜਰਬੇ ਵੀ ਆ, ਤੇ ਉਹ ਤਹਿਸੀਲਦਾਰ ਤੇ ਨਾਇਬ ਤਹਿਸੀਲਦਾਰ ਲੱਗਣ ਵਾਸਤੇ ਇਸ ਵੇਲੇ ਤਿਆਰ ਬਰ ਤਿਆਰ ਆ। 5 ਵਜੇ ਤੱਕ ਦਾ ਸਮਾਂ ਦਿੱਤਾ ਸੀ ਵੀ ਤਹਿਸੀਲਦਾਰ ਜਿਹੜੇ ਕਿ ਸਮੂਹਕ ਛੁੱਟੀ ਦੇ ਉੱਤੇ ਗਏ ਆ, ਉਹਨਾਂ ਨੂੰ ਸਮੂਹਕ ਛੁੱਟੀ ਦੀਆਂ ਮੁਬਾਰਕਾਂ, ਪਰ ਉਹਨਾਂ ਨੂੰ ਵਾਪਸ ਰੱਖਣਾ ਕਿ ਨਹੀਂ ਜਾਂ ਕਿੱਥੇ ਰੱਖਣਾ, ਉਹਨਾਂ ਨੇ ਕਿਹਾ ਸੀ ਜੀ ਕਿ ਇਹ ਫਿਰ ਲੋਕ ਫੈਸਲਾ ਕਰਨਗੇ। ਅਸੀਂ ਇਹ ਨਹੀਂ ਗੱਲ ਕਰੇ ਵੀ ਸਾਰੇ ਤਹਿਸੀਲਦਾਰ ਬਹੁਤ ਮਾੜੇ ਆ, ਸਾਰੇ ਤਹਿਸੀਲਦਾਰ ਬਹੁਤ ਭ੍ਰਿਸ਼ਟ ਆ, ਪਰ ਲੋਕ ਅੱਕੇ ਹੋਏ ਆ, ਲੋਕ ਟੁੱਟੇ ਹੋਏ ਆ, ਲੋਕ ਝੰਬੇ ਪਏ ਆ ਵੀ ਸਾਡਾ ਕਸੂਰ ਕੀ ਆ। ਸੋ ਸਾਰੇ ਚੰਗੇ ਆ, ਇਹ ਵੀ ਗਲਤ ਗੱਲ ਆ, ਤੇ ਸਾਰੇ ਮਾੜੇ ਆ, ਇਹ ਵੀ ਗਲਤ ਗੱਲ ਆ। ਪਰ ਜਿਹੜੇ ਮਾੜੇ ਆ, ਮਤਲਬ ਭ੍ਰਿਸ਼ਟਾਚਾਰੀ ਆ, ਉਹਨਾਂ ਨੇ ਕੁਝ ਕੁ ਚੰਗਿਆਂ ਦੇ ਕੰਮ ਨੂੰ ਵੀ ਢੱਕ ਕੇ ਰੱਖਿਆ ਹੋਇਆ। ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹਿਆ ਜਾਂਦਾ। ਭਗਵੰਤ ਮਾਨ ਨੇ ਸਟੈਂਡ ਚੰਗਾ ਲਿਆ, ਇਸ ਸਟੈਂਡ ਦੀ ਸਿਫਤ ਕਰਨੀ ਬਣਦੀ ਹੈ। ਅਸਲ ਦੇ ਵਿੱਚ ਭਗਵੰਤ ਮਾਨ ਤੋਂ ਇਸੇ ਗੱਲ ਦੀ ਆਸ ਕਰਨੀ ਬਣਦੀ ਹੈ, ਕਿਉਂਕਿ ਲੰਮੇ ਸਮੇਂ ਤੋਂ ਇਸ ਗੱਲ ਦੀ ਅਸੀਂ ਆਸ ਕਰਦੇ ਹਾਂ ਕਿ ਉਹ ਇਹੋ ਜਿਹੇ ਸਟੈਂਡ ਲੈਣਗੇ ਤੇ ਪੰਜਾਬ ਦੇ ਲੋਕਾਂ ਨੂੰ ਮੁਸ਼ਕਲ ਦੇ ਵਿੱਚੋਂ ਕੱਢਣਗੇ।